ਲਓ ਬਾਈ ਜੀ, ਅੱਜ ਆਪਾਂ ਪਹੁੰਚੇ ਹਾਂ preet ਦੀ ਏਜੰਸੀ ਨਾਭੇ ਵਿਖੇ। ਬਾਈਆਂ ਨੇ ਨਵਾਂ ਟਰੈਕਟਰ ਲਾਂਚ ਕੀਤਾ ਯੋਧਾ, ਕੰਮ ਦੇ ਵਿੱਚ ਵੀ ਯੋਧਾ, ਉਹ ਨਾਮ ਵੀ ਇਹਦਾ ਯੋਧਾ। ਤੇ ਬਾਈਆਂ ਨਾਲ ਤੁਹਾਡੀ ਗੱਲਬਾਤ ਕਰਾਉਂਦੇ ਆ ਵੀ ਕੀ ਗੱਲਬਾਤ ਆ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਸਰ।
ਤੇ ਬਾਈ ਇਹਦੇ ਬਾਰੇ ਸਾਨੂੰ ਦੱਸੋ ਵੀ ਇਹਦੇ ਵਿੱਚ ਕੀ ਫੈਸਿਲਿਟੀਜ਼ ਆ ਤੁਹਾਡੀਆਂ, ਕੀ ਤੁਸੀਂ ਖੂਬੀਆਂ ਨਵੀਆਂ ਲੈ ਕੇ ਆਏ ਹੋ ਜਿਹੜੀ ਪਹਿਲਾਂ ਮਤਲਬ ਕਿਸਾਨ ਵੀਰਾਂ ਨੂੰ ਘਾਟ ਰਹਿੰਦੀ ਸੀ, ਵੀ ਤੁਸੀਂ ਕੀ ਇਹਦੇ ਵਿੱਚ ਕੀ ਨਵੇਂ ਅਪਡੇਟ ਲੈ ਕੇ ਆਏ ਹੋ?
ਬਿਲਕੁਲ ਸਰ, ਤੁਹਾਨੂੰ ਇਹ 6049 ਯੋਧਾ, ਜੋ ਕਿ ਤੁਸੀਂ ਪਹਿਲਾਂ ਹੀ ਕਿਹਾ ਕਿ 6049 ਹਰ ਕੰਮ ਦੇ ਵਿੱਚ ਯੋਧਾ, ਤੇ 60 HP category ਦੇ ਵਿੱਚ ਜੀ, side shift, big radiator, 3400 plus CC ਦੇ ਵਿੱਚ, ਤੇ ਜਿਹੜੀ ਪਾਵਰ ਸਟੀਅਰਿੰਗ ਆ, power steering dual acting power steering ਹੈ ਜੀ, ਤੇ ਬਾਕੀ ਡੂਅਲ ਕਲੱਚ, ਸਾਈਡ ਸ਼ਿਫਟ ਹੋਣ ਦੇ ਨਾਲ ਆਸਾਨੀ ਹੈ ਜੀ ਗੇਅਰ ਪਾਉਣ ਦੇ ਵਿੱਚ, ਕੰਫਰਟੇਬਲ ਸੀਟ ਆ। ਬਾਕੀ ਜਿਵੇਂ ਤੂੜੀ ਵਾਲੀ ਜਾਂ ਕੋਈ ਹੋਰ ਮਸ਼ੀਨਾਂ ਨੇ, ਆਪਣੀ ਲਿਫਟਿੰਗ ਕਪੈਸਿਟੀ ਪੂਰੀ ਜ਼ਬਰਦਸਤ ਆ, ਵੱਡਾ ਰੇਡੀਏਟਰ ਆ।
60 ਹਾਰਸ ਪਾਵਰ ਦਾ ਟਰੈਕਟਰ ਆ ਨਾ ਵੀਰੇ ਇਹ?
ਬਿਲਕੁਲ ਜੀ, 60 HP category ਦੇ ਵਿੱਚ।
ਠੀਕ ਆ ਵੀਰੇ, 60 ਹਾਰਸ ਪਾਵਰ ਦਾ ਟਰੈਕਟਰ ਆ, 34 CC ਇਹ ਟਰੈਕਟਰ ਆ ਭਰਾਵੋ। ਤੇ ਬਾਈਆਂ ਨਾਲ ਤੁਸੀਂ ਗੱਲਬਾਤ ਕਰ ਸਕਦੇ ਹੋ। ਬਾਈ ਆਪਣਾ ਨੰਬਰ ਦੱਸ ਦੇ ਇੱਕ ਵਾਰੀ।
ਹਾਂਜੀ ਸਰ, ਤੁਸੀਂ ਆਪਣਾ ਟਰੈਕਟਰ ਯੋਧਾ ਆਪਣੇ ਘਰ ਲੈ ਜਾਣ ਲਈ ਤੁਸੀਂ ਸੰਪਰਕ ਕਰ ਸਕਦੇ ਹੋ 9782270049, 9780027049।
ਠੀਕ ਆ ਵੀਰੇ, ਬਾਕੀ ਆਹ ਨੰਬਰ ਤੇ ਤੁਸੀਂ ਕਾਲ ਕਰਕੇ ਬਾਈਆਂ ਨਾਲ ਗੱਲਬਾਤ ਕਰ ਸਕਦੇ ਹੋ। ਇਹਨਾਂ ਦੀ ਮੇਨ ਏਜੰਸੀ ਆ ਨਾਭੇ, ਨਾਭੇ ਮੇਨ ਰੋਡ ਤੇ ਇਹਨਾਂ ਦੀ ਏਜੰਸੀ ਆ preet ਏਜੰਸੀ। ਕਿਸੇ ਵੀ ਪ੍ਰਕਾਰ ਦਾ ਟਰੈਕਟਰ, ਕੋਈ ਮਸ਼ੀਨ, ਕੰਬਾਈਨ, JCB ਕੁਛ ਵੀ ਲੈਣਾ ਹੋਵੇ, ਆਹ ਨੰਬਰ ਤੇ ਬਾਈਆਂ ਨਾਲ ਗੱਲਬਾਤ ਕਰਕੇ ਤੁਸੀਂ ਲੈ ਆ ਸਕਦੇ ਹੋ। ਧੰਨਵਾਦ ਜੀ, ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਧੰਨਵਾਦ ਵੀਰੇ।